ਜਿਹੜੇ ਲੋਕ ਇਲਲੀਗਲ ਮਾਈਨਿੰਗ ਨੂੰ ਲੀਗਲ ਕਰਨ ਸਿਰਫ ਇਸ ਲਈ ਕਿਉਂਕਿ ਉਹ ਤੁਹਾਡੇ ਮਾਈਨਿੰਗ ਮੰਤਰੀ ਜੋੜਾ ਮਾਜਰਾ ਸਾਹਬ ਦੇ ਨੇੜੇ ਹੈ ਜਾਂ ਉਹਨਾਂ ਦੀ ਸੇਵਾ ਕਰਦੇ ਆ ਜਾਂ ਉਹਨਾਂ ਦੀ ਜੇਬ ਗਰਮ ਰੱਖਦੇ ਆ ਕਿ ਇਹ ਕਾਰਨ ਇਹ ਸਟੋਨ ਕ੍ਰਸ਼ਰ ਦੇ ਖਿਲਾਫ ਸ਼ੈਦਪੁਰ ਸਟੋਨ ਕ੍ਰਸ਼ਰ ਪਿੰਡ ਸ਼ੈਦਪੁਰ ਥਾਣਾ ਨੂਰਪੁਰ ਬੇਦੀ ਮਗਰ ਫੇਰ ਉਹੀ ਗੱਲ ਜਿਸ ਗੱਲ ਦੀ ਹਾਈ ਕੋਰਟ ਨੇ ਚਿੰਤਾ ਜਤਾਈ ਕਿ ਤੁਸੀਂ ਮਸ਼ੀਨਰੀ ਤੇ ਪਰਚਾ ਦਿੰਨੇ ਹੋ ਮਾਲਕਾ ਤੇ ਨਹੀਂ ਦਿੰਦੇ ਕਿਉਂ ਮਾਲਕਾ ਨਾਲ ਕੀ ਸਾਜਗਾਤ ਹੈ ਨਜਾਇਜ਼ ਮੈਂ ਨਹੀਂ ਤੇ ਆਮ ਆਦਮੀ ਪਾਰਟੀ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਹੈ ਔਰ ਮੈਂ ਇਹ ਗੱਲ ਇਸ਼ਲੀ ਕਰ ਰਿਹਾ ਹਾਂ ਕਿਉਂਕਿ ਇੱਕ ਵਾਰੀ ਨਹੀਂ अनेका ਵਾਰੀ ਇਹਦੀਆਂ ਖਬਰਾਂ ਵੀ ਲੱਗ ਚੁੱਕੀਆਂ ਨੇ ਬੀਐਸਐਫ ਨੇ ਇਸ ਗੱਲ ਦੀ ਕੰਪਲੇਂਟ ਦਿੱਤੀ ਹੈ ਕਿ ਸਾਡੀ ਬਾਰਡਰ ਸਿਕਿਉਰਿਟੀ ਨੂੰ ਇੰਡੋ ਪਾਕਿਸਤਾਨ ਬਾਰਡਰ ਨੂੰ ਖਤਰਾ ਹੈ ਜਿੰਨੀ ਮਾਈਨਿੰਗ ਹੋ ਰਹੀ ਹੈ ਔਨਰੇਬਲ ਹਾਈ ਕੋਰਟ ਦੇ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਫਟਕਾਰ ਪਈ ਹੈ ਹੁਣ ਤਾਂ ਆਨਰੇਬਲ ਹਾਈ ਕੋਰਟ ਨੇ ਆਪ ਦੇ ਇੱਕ ਕਮਿਸ਼ਨਰ ਨੂੰ ਵੀ ਨਿਯੁਕਤ ਕੀਤਾ ਕੋਰਟ ਕਮਿਸ਼ਨਰ ਨੂੰ ਜਿਨ੍ਹਾਂ ਨੇ ਜਾ ਕੇ ਆਪ ਮੌਕਾ ਵੇਖਣਾ ਕਿਉਂ ਇਹ ਹਾਲਾਤ ਪੈਦਾ ਹੋਏ ਜਦੋਂ ਸਰਕਾਰ ਫੇਲ ਹੋ ਜੇ ਐਡਮਿਨਿਸਟ੍ਰੇਸ਼ਨ ਫੇਲ ਹੋ ਜੇ ਔਰ ਪਿਛਲੀ ਵਾਰੀ ਵੀ ਈਡੀ ਦੀਆਂ ਜ਼ਮੀਨਾਂ ਜ਼ਬਤ ਹੋਈਆਂ ਚ ਮਾਈਨਿੰਗ ਚੱਲ ਰਹੀ ਸੀ ਮੈਂ ਜਾ ਕੇ ਵੀ ਆਇਆ ਸੀ ਰੋਪੜ ਤੁਸੀਂ ਸਾਰਿਆਂ ਨੇ ਉਸ ਗੱਲ ਨੂੰ ਦੇਖਿਆ ਵੀ ਸੀ कि ਉਸ ਵੇਲੇ ਦੇ ਐਸਐਸਪੀ ਵਿਵੇਕ ਸੋਨੀ ਦੀ ਔਰ ਹਕ ਮੰਤਰੀ ਹਰਜੋਤ ਬੈਂਸ ਦੀ ਮਿਲੀ ਭੁਗਤ ਨਾਲ ਕਿਵੇਂ ਮਾਈਨਿੰਗ ਚੱਲ ਰਹੀ ਸੀ ਔਰ ਕਮਾਲ ਦੀ ਗੱਲ ਆ ਭਗਵਾਨ ਸਵਾਮੀ ਜੀ 20000 ਕਰੋੜ ਦਾ ਤੁਹਾਡਾ ਦਾਵਾ ਸੀ ਚਲੋ ਦਾਵੇ ਤਾਂ ਕੋਕਲੇ ਰਹੇ ਸਭ ਨੂੰ ਪਤਾ ਮਗਰ ਤੀਜਾ ਮੰਤਰੀ ਤੁਸੀਂ ਆਪ ਹੀ ਬਦਲਤਾ ਦੋ ਮੰਤਰੀ ਪਹਿਲਾਂ ਬਦਲਤੇ ਪਹਿਲਾਂ ਹਰਜੋਤ ਬੈਂਸ ਸੀ ਇਸ ਵਿਭਾਗਮੇ ਦਾ ਮੰਤਰੀ ਉਹਦੀ ਕਾਰਗੁਜ਼ਾਰੀ ਨਹੀਂ ਠੀਕ ਸੀ ਮਾਈਨਿੰਗ ਮਾਪਿਆਂ ਨਾਲੋਂ ਰਲੇ ਸੀ ਇਸ ਲਈ ਤੁਸੀਂ ਆਪ ਹੀ ਉਹਨਾਂ ਨੂੰ ਬਦਲਤਾ ਫਿਰ ਤੁਸੀਂ ਮੀਥੇਰ ਨੂੰ ਬਦਲਿਆ ਔਰ ਉਸ ਤੋਂ ਬਾਅਦ ਜਿਹੜਾ ਮੰਤਰੀ ਤੁਸੀਂ ਜੋੜਾ ਮਾਜਰਾ ਲਾਇਆ ਚਲੋ ਉਹਦੀਆਂ ਨਜ਼ਦੀਕੀਆਂ ਤੁਹਾਡੇ ਕੀ ਨੇ ਪਰਿਵਾਰ ਨਾਲੇ ਤਾਂ ਸਾਰੇ जग ਜਾਹਰ ਮਗਰ ਇਹ ਕਮਾਲ ਦੀ ਗੱਲ ਹੈ 27 12 2023 ਨੂੰ ਮਾਈਨਿੰਗ ਮਹਿਕਮੇ ਦੇ ਜਈ ਦੀ ਕੰਪਲੇਂਟ ਤੇ ਰਕੇਸ਼ ਕੁਮਾਰ ਦੀ ਕੰਪਲੀਟ ਤੇ ਪਰਚਾ ਦਰਜ ਹੁੰਦਾ ਹੈ ਏ ਸਟੋਨ ਕ੍ਰਸ਼ਰ ਦੇ ਖਿਲਾਫ ਸੈਦਪੁਰ ਸਟੋਨ ਕ੍ਰਸ਼ਰ ਪਿੰਡ ਸੈਦਪੁਰ ਥਾਣਾ ਨੂਰਪੁਰ ਬੇਦੀ ਮਗਰ ਫੇਰ ਉਹੀ ਗੱਲ ਜਿਸ ਗੱਲ ਦੀ ਹਾਈ ਕੋਰਟ ਨੇ ਚਿੰਤਾ ਜਤਾਈ ਕਿ ਤੁਸੀਂ ਮਸ਼ੀਨਰੀ ਤੇ ਪਰਚਾ ਦਿੰਨੇ ਹੋ ਮਾਲਕਾਂ ਤੇ ਨਹੀਂ ਦਿੰਦੇ ਕਿਉਂ ਮਾਲਕਾਂ ਨਾਲ ਕੀ ਸਾਜਗਾ ਤੇ 27 12 ਨੂੰ 2023 ਨੂੰ ਪਰਚਾ ਦਰਜ ਹੋਇਆ ਔਰ ਉਸ ਤੋਂ ਬਾਅਦ ਆ ਫੋਟੋ ਅਖਬਾਰ ਨੇ ਵੀ ਇਹ ਖਬਰ ਲਾਈ ਹੈ ਕਿ ਕਿਵੇਂ 27 ਦਸੰਬਰ ਨੂੰ ਸਟੋਨ ਕ੍ਰਸ਼ਰ ਤੇ ਨਜਾਇਜ਼ ਮਾਈਨਿੰਗ ਦਾ ਪਰਚਾ 18 ਜਨਵਰੀ ਨੂੰ ਮਾਈਨਿੰਗ ਮੰਤਰੀ ਮਾਲਕ ਦੇ ਘਰ ਪੁੱਤਰ ਦੇ ਵਿਆਹ ਤੇ ਪੁੱਜੇ ਪਰਚੇ ਤੇ 23 ਦਿਨ ਬਾਅਦ ਪੁਲਿਸ ਨੇ ਕੀਤਾ ਕ੍ਰਸ਼ਰ ਮਾਲਕ ਦੀ ਸ਼ਨਾਖਤ ਉਹਨੂੰ 23 ਦਿਨ ਲੱਗੇ ਆ ਵਿਆਹ ਦੀਆਂ ਫੋਟੋਆਂ ਮੈਂ ਆਡੀਓ ਵੀ ਜਨਤਨ ਕਰੂ ਵੀਡੀਓ ਵੀ ਜਨਤਨ ਕਰੂਗਾ ਬੈਠੇ ਆ ਵੇਖੋ ਕਿੱਡਾ ਨਿਹਗਾ ਆ ਤੇ ਜੇ ਜਗਿੰਦਰਪਾਲ ਸੀ ਉਹ ਕਾਂਗਰਸ ਦਾ ਸਾਬਕਾ ਐਮਐਲਏ ਨੂੰ ਤਾਂ ਦੋ ਦੋ ਤਿੰਨ ਤਿੰਨ ਆਰੀ ਫੜ ਲਿਆ ਤੁਸੀਂ ਉਹਦੇ ਵੇਲੇ ਨਹੀਂ ਉੱਤੇ ਮਸ਼ੀਨਰੀ ਦੇ ਪਰਚਾ ਹੁੰਦਾ ਉਹਦੇ ਮਾਲਕ ਦਾ ਤਾਂ 1 ਮਿੰਟ ਚ ਪਤਾ ਲੱਗ ਜਾਂਦਾ ਇੱਥੇ ਤੁਸੀਂ ਮਾਲਕ ਦੇ ਨਾਲ ਰਲੇ ਹੋ ਤਾਂ ਤੁਹਾਡਾ ਮਾਲਕਾਂ ਦਾ ਪਤਾ ਨਹੀਂ ਲੱਗਦਾ ਮਨਿਸਟਰ ਮਾਈਨਿੰਗ ਇਹ ਵੀ ਡਿਸਮਿਸ ਹੋਣਾ ਚਾਹੀਦਾ ਜੇ ਤੁਸੀਂ ਮਾਈਨਿੰਗ ਇਲੀਗਲ ਮਾਈਨਿੰਗ ਦੇ ਖਿਲਾਫ ਜਿਹੜੇ ਲੋਕ ਐਨਜੀਟੀ ਦੀ ਧੱਜੀਆਂ ਹਾਣੋਂ ਜਿਹੜੇ ਲੋਕ এনवायरमेंट ਦੀਆਂ ਧੱਜੀਆਂ ਹਾਣੋਂ ਜਿਹੜੇ ਲੋਕ ਮਾਈਨਿੰਗ ਉਹ ਪੰਚੇਤੀ ਥਾਂ ਤੇ ਕਰਨ ਸਰਕਾਰੀ ਥਾਂਾਂ ਤੇ ਕਰਨ ਜਿਹੜੀ ਬਿਲਕੁਲ ਹੀ ਗੈਰ ਕਾਨੂੰਨੀ ਆ ਜਿਹੜੇ ਲੋਕ ਡੀਜ਼ਲ ਟਿੰਗ ਕਰਨ ਜਿਹੜੀ ਅਲਾਉਡ ਹੀ ਨਹੀਂ ਆ ਪਾਲਿਸੀ ਦੇ ਉਲਟ ਆ ਜਿਹੜੇ ਲੋਕ ਇਲੀਗਲ ਮਾਈਨਿੰਗ ਨੂੰ ਲੀਗਲ ਕਰਨ ਸਿਰਫ ਇਸ ਲਈ ਕਿਉਂਕਿ ਉਹ ਤੁਹਾਡੇ ਮਾਈਨਿੰਗ ਮੰਤਰੀ ਜੋੜਾ ਮਾਜਰਾ ਸਾਹਬ ਦੇ ਨੇੜੇ ਆ ਜਾਂ ਉਹਨਾਂ ਦੀ ਸੇਵਾ ਕਰਦੇ ਆ ਜਾਂ ਉਹਨਾਂ ਦੀ ਜੇਬ ਗਰਮ ਰੱਖਦੇ ਆ ਕੀ ਇਹ ਕਾਰਨ ਆ ਕੀ ਮਾਈਨਿੰਗ ਦੇ ਦੋਵੇਂ ਮਾਪਦੰਡ ਹੋ ਗਏ ਜਗਿੰਦਰਪਾਲ ਤੇ ਜੇ ਪਰਚਾ ਹੋ ਸਕਦਾ ਮਾਲਕ ਤੇ ਤੇ ਇੱਥੇ ਕਿਉਂ ਇਸ ਲਈ ਮੇਰੇ ਵੀਰੋ ਇਹ ਫੇਰ ਇੱਕ ਸਪਸ਼ਟ ਕੇਸ ਆਇਆ ਵੇਰ ਮਾਈਨਿੰਗ ਮਾਫੀਆ ਦੇ ਨਾਲ ਇਨਵੋਲਵਮੈਂਟ ਔਰ ਮੈਂ ਗਵਰਨਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਆਨਰੇਬਲ ਹਾਈ ਕੋਰਟ ਨੂੰ ਵੀ ਮੈਂ ਅਪੀਲ ਕਰਦਾ ਕਿ ਕਾਈਂਡਲੀ ਮਾਰਕ ਸੀਬੀਆਈ ਇਨਕੁਆਇਰੀ ਜਿਵੇਂ ਸ਼ਰਾਬ ਘਟਾਲਾ ਪਰਦਾ ਫਾਸ਼ ਹੋਇਆ ਕਰੋੜਾਂ ਸੌ ਕਈ 100 ਕਰੋੜ ਦਾ ਕਪੜਾ ਸਾਹਮਣੇ ਹੈ ਇਹ ਮਾਈਨਿੰਗ 'ਚ ਵੀ 500 ਕਰੋੜ ਦਾ ਕਪੜਾ ਸਾਹਮਣੇ ਆਊਗਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਇੱਥੇ ਜਲਦ ਤੋਂ ਜਲਦ ਕਾਰਵਾਈ ਜ਼ਰੂਰ ਹੋਵੇ ਬਹੁਤ ਬਹੁਤ